ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਾਰੀ ਸਤ ਸੰਗਤ ਜੀ, ਆਓ ਅੰਮ੍ਰਿਤ ਵੇਲਾ ਹੋ ਚੁੱਕਿਆ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਫਰਮਾਨ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਦਾ ਗਾਵੋ ਗੁਰ ਕੇਰੀ ਬਾਣੀ ਸਿਰ ਬਾਣੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਭਲਕੇ ਉਦਮ ਕਰੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰਣਾਵੈ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ, ਚਿੜੀ ਚੁਹਕੀ ਪਹੁ ਫੁੱਟੀ ਵਗਣ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਸੋ ਗੁਰੂ ਪਿਆਰੇ ਗੁਰੂ ਸਾਹਿਬ ਸਤ ਸੰਗਤ ਜੀ, ਇਹਨਾਂ ਪਾਵਨ ਮਹਾਵਾਕ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਅੰਮ੍ਰਿਤ ਵੇਲੇ ਦਾ ਪਾਵਨ ਸਮਾਂ ਹੋ ਗਿਆ ਹੈ ਤੇ ਅੰਮ੍ਰਿਤ ਵੇਲੇ ਦੇ ਪੰਜ ਵੱਜ ਕੇ ਤੀਹ ਮਿੰਟ ਹੋ ਚੁੱਕੇ ਹਨ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅੰਗਰੇਜ਼ੀ ਮਹੀਨੇ ਦੀ ਚਾਰ ਮਈ ਦੋ ਹਜ਼ਾਰ ਪੱਚੀ ਸਨ ਹੈ, ਐਤਵਾਰ ਦਾ ਦਿਹਾੜਾ ਹੈ ਜੀ। ਦੇਸੀ ਮਹੀਨੇ ਦੀ ਅੱਜ ਬਾਈ ਵਿਸਾਖ ਬਿਕਰਮੀ ਸੰਮਤ ਦੋ ਹਜ਼ਾਰ ਬਿਆਸੀ ਹੈ। ਨਾਨਕਸ਼ਾਹੀ ਮਤਾ ਸੰਮਤ ਮੁਤਾਬਕ ਪੰਜ ਸੌ ਸਤਵੰਜਾ ਹੈ ਜੀ ਤੇ ਵਿਸਾਖ ਸੁਦੀ ਸੱਤਵੀਂ ਹੈ ਤੇ ਅੱਜ ਬਾਰਾਂ ਵੱਜ ਕੇ ਸਤਵੰਜਾ ਮਿੰਟ ਦੁਪਹਿਰ ਤੋਂ ਗੰਢ ਮੂਲ ਵੀ ਸ਼ੁਰੂ ਹਨ ਤੇ ਜੋ ਕਿ ਛੇ ਮਈ ਯਾਨੀ ਮੰਗਲਵਾਰ ਦੁਪਹਿਰ ਦੇ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਸਮਾਪਤ ਹੋਣਗੇ। ਦੁਬਾਰਾ ਫਿਰ ਬੇਨਤੀ, ਅੱਜ ਬਾਰਾਂ ਵੱਜ ਕੇ ਸਤਵੰਜਾ ਮਿੰਟ ਤੋਂ ਗੰਢ ਮੂਲ ਸ਼ੁਰੂ ਹਨ ਤੇ ਮੰਗਲਵਾਰ ਛੇ ਮਈ ਦੁਪਹਿਰ ਦੇ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਗੰਢ ਮੂਲ ਸਮਾਪਤ ਹਨ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਸ਼ਨਾਨ ਪਾਣੀ ਕਰਦਿਆਂ ਹੋਇਆਂ, ਆਲਸ ਨਿੰਦਰਾ ਦਾ ਤਿਆਗ ਕਰਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਆਪਣਾ ਮਨੁੱਖਾ ਜਾਮਾ ਸਫਲਾ ਕਰੀਏ ਜੀ ਤੇ ਇਸ ਸਮੇਂ ਨੂੰ ਸੁਭਾਇਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹ, ਬਿਖਮਾ ਨਦੀ ਜਾਏ ਤਰਣੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਲੇ। ਹਾਥ ਦੇ ਰਾਖੈ ਆਪਣੇ ਕਾ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸਮਲੇ। ਹਾਥ ਦੇ ਰਾਖੈ ਆਪਣੇ ਕਾ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਆ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਸਾਤ ਨਾਮ ਮੇਰਾ ਮਨ ਲਾਗਾ, ਲੋਭਣ ਸਿਉ ਮੇਰਾ ਠਾਠਾ ਬਾਗਾ। ਬਾਹਰ ਸੂਤ ਸਗਲ ਸਿਉ ਮੌਲਾ, ਲਿਪਤ ਰਹੋ ਜਿਸ ਜਲ ਮੈਂ ਕੌਲਾ। ਰਹਾਉ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀਅ ਸੰਗ ਪ੍ਰਭ ਆਪਣਾ ਧਰਤਾ। ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਉ ਮਨ ਰਾਲਾ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਹੀਂ ਕਛ ਹੋ ਨਹੀਂ, ਕਿਛ ਆਹੇ ਨ ਮੋਰਾ।
ਅਵਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਰਹਿਮਤ ਬਖਸ਼ਿਸ਼ ਕੀਤੀ ਹੈ, ਸੁਹੇਲਾ ਦਿਨ ਬਖਸ਼ਿਸ਼ ਕੀਤਾ ਹੈ। ਆਓ ਵਿਚਾਰ ਨਾਲ ਜੁੜੀਏ। ਸਤਿਗੁਰੂ ਬਾਣੀ ਚ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਗੁਰਸਿੱਖ ਦਾ ਜੀਵਨ ਕੈਸਾ ਹੁੰਦਾ ਹੈ ਉਹ ਬਖਸ਼ਿਸ਼ ਕਰਦੇ ਨੇ, ਕਿਸ ਤਰ੍ਹਾਂ ਉਹ ਜੀਵਨ ਬਸਰ ਕਰਦਾ ਹੈ ਉਸ ਦਾ ਵਰਤਾਂਤ ਦਿੰਦਿਆਂ ਹੋਇਆਂ ਸਮਝਾਣਾ ਕਰਦੇ ਨੇ। ਅੱਜ ਦੇ ਪਾਵਨ ਸ਼ਬਦ ਦੀ ਉਥਾਨਕਾ ਵੀ ਜਿਸ ਸਮੇਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਪਾਵਨ ਸਰੋਵਰ ਦੀ ਸੇਵਾ ਕਰਵਾ ਰਹੇ ਸਨ, ਉਸ ਸਮੇਂ ਕੁਝ ਐਸੇ ਮਜ਼ਦੂਰ ਸਨ ਜੋ ਲੈਂਦੇ ਤਾਂ ਗੁਰੂ ਘਰ ਤੋਂ ਮਜ਼ਦੂਰੀ ਵੀ ਸਨ, ਬਸਤਰ ਸਨ, ਅੰਨ ਲੈਂਦੇ ਸਨ, ਪਰ ਗੁਰੂ ਘਰ ਦੀ ਸੇਵਾ ਨਹੀਂ ਤਨੋਂ ਮਨੋਂ ਕਰਦੇ ਸਨ। ਕਿਸੇ ਨੇ ਸ਼ਿਕਾਇਤ ਜਾ ਕੀਤੀ ਸਤਿਗੁਰਾਂ ਪਾਸ, ਸਤਿਗੁਰੂ ਮਜ਼ਦੂਰ ਜਿਹੜੇ ਸੇਵਾ ਕਰਦੇ ਨੇ, ਸੇਵਾ ਪੂਰੀ ਪ੍ਰੋਪਰ ਮਨ ਨਾਲ ਨਹੀਂ ਕਰ ਰਹੇ, ਪਰ ਮਜ਼ਦੂਰੀ ਪੂਰੀ ਲੈ ਰਹੇ ਨੇ, ਟਾਲ ਬੁੱਤਾ ਕਰ ਰਹੇ ਨੇ, ਆਪ ਵੀ ਗੱਲਾਂ ਕਰਦੇ ਨੇ ਤੇ ਦੂਜਿਆਂ ਨੂੰ ਵੀ ਗੱਲਾਂ ਲਾ ਲੈਂਦੇ ਨੇ ਵੀ ਇਹ ਵੀ ਕੰਮ ਨਾ ਕਰਨ। ਸਤਿਗੁਰਾਂ ਨੂੰ ਸਤਿਗੁਰਾਂ ਨੇ ਉਹਨਾਂ ਨੂੰ ਤਾੜਨਾ ਕੀਤੀ ਤੇ ਉੱਥੇ ਇੱਕ ਪੰਡਤ ਸੀ, ਪੰਡਤ ਨੇ ਬੇਨਤੀ ਕੀਤੀ, ਸਤਿਗੁਰੂ ਤੁਸੀਂ ਤਾਂ ਸਹਿਜ ਸੁਭਾਅ ਦੇ ਨਿਮਰਤਾ ਦੇ ਪੁੰਜ, ਤੇ ਤੁਹਾਨੂੰ ਅੱਜ ਗੁੱਸਾ ਕ੍ਰੋਧ ਕਿਉਂ ਆਇਆ? ਉਸ ਪ੍ਰਥਾਏ ਤੇ ਇੱਕ ਗੁਰਸਿੱਖ ਦੇ ਜੀਵਨ ਦੇ ਪ੍ਰਥਾਏ ਅੱਜ ਦਾ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਸਾਨੂੰ ਉਪਦੇਸ਼ ਰੂਪ ਦੇ ਵਿੱਚ।
ਆਸਾ ਮਹੱਲਾ ਪੰਜਵਾਂ।
ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਆਸਾ ਘਰ ਸੱਤਵੇਂ ਦਾ ਲੜੀਵਾਰ ਦਾ ਇਹ ਤੀਜਾ ਸ਼ਬਦ ਤੇ ਆਸਾ ਰਾਗ ਦਾ ਚੁਰੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਚੁਰਾਸੀ ਤਿੰਨ ਸੌ ਪਚਾਸੀ ਅੰਗ ਤੇ ਸੁਸ਼ੋਭਿਤ ਹੈ।
ਬਾਹਰ ਸੂਤ ਸਗਲ ਸਿਉ ਮੌਲਾ,
ਕਹਿੰਦੇ ਭਾਈ ਬਾਹਰ ਸੂਤ, ਬਾਹਰ ਸੂਤ ਪੁੱਤ ਨੂੰ ਵੀ ਕਿਹਾ ਜਾਂਦਾ ਹੈ, ਪਰ ਇੱਥੇ ਸਤਿਗੁਰਾਂ ਨੇ ਸੇਵਕਾਂ ਦੇ ਪ੍ਰਥਾਈ ਉਚਾਰਨ ਕੀਤਾ ਹੈ। ਕਹਿੰਦੇ ਬਾਹਰ ਮੈਂ ਜੇ ਕਿਸੇ ਨਾਲ ਗਿਲਾ ਸ਼ਿਕਵਾ ਕੀਤਾ ਹੈ, ਸਗਲ ਸਿਉ ਮੌਲਾ, ਪਰ ਮੈਨੂੰ ਇੰਨਾ ਵੀ ਪ੍ਰਤੱਖ ਹੈ ਵੀ ਹਰੇਕ ਦੇ ਵਿੱਚ ਨਿਰੰਕਾਰ ਦਾ ਰੂਪ ਹੈ, ਨਿਰੰਕਾਰ ਦੀ ਅੰਸ਼ ਹੈ, ਕਿਉਂਕਿ ਮੇਰੇ ਗੁਰੂ ਨਾਨਕ ਨੇ ਮੈਨੂੰ ਜਾਣੂ ਕਰਵਾ ਦਿੱਤਾ, ਸਮੱਤ ਦੇ ਦਿੱਤੀ ਹੈ। ਤੇ ਇੰਜ ਨਹੀਂ ਵੀ ਮੈਂ ਦਿਲੋਂ ਲੜਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਕਹਿੰਦੇ ਸਭ ਪ੍ਰਤੱਖ ਹੋ ਗਿਆ ਵੀ ਸਭ ਦੇ ਵਿੱਚ ਨਿਰੰਕਾਰ ਦਾ ਅੰਸ਼ ਹੈ, ਪਰ ਕਹਿੰਦੇ ਬਾਹਰ ਇੰਜ ਲੜਦਾ ਹਾਂ,
ਲਿਪਤ ਰਹੋ ਜਿਸ ਜਲ ਮੈਂ ਕੌਲਾ ਰਹਾਉ।
ਜਿਵੇਂ ਕਹਿੰਦੇ ਕਮਲ ਦਾ ਫੁੱਲ ਪਾਣੀ ਦੇ ਵਿੱਚ ਰਹਿੰਦਾ ਹੈ ਨਾ, ਪਰ ਅਲਿਪਤ, ਪਾਣੀ ਤੋਂ ਨਿਰਲੇਪ ਰਹਿੰਦਾ। ਕਹਿੰਦੇ ਇਸੇ ਤਰ੍ਹਾਂ ਸੰਸਾਰ ਦੇ ਵਿੱਚ ਹੈ, ਜੇ ਕੋਈ ਸੇਵਾ ਸਿਮਰਨ ਕਰਵਾਉਣਾ ਪਏ ਤੇ ਡਾਂਟ ਫਟਕਾਰ ਕਰਕੇ ਵੀ ਕਰਵਾਉਣਾ ਪੈਂਦਾ, ਕਿਉਂਕਿ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀ ਕਿਧਰੇ ਵੀ ਬਾਣੀ ਨੇ ਰੋਸ ਨਹੀਂ ਜਤਾਇਆ। ਉਹ ਲਾਹਣੋ ਮੈਂ ਕਾਹੂ ਨਾ ਕੀਓ ਅਰ ਮੀਠ ਤੁਹਾਰੋ ਕੀਓ। ਪਰ ਕਿਤੇ ਜਦੋਂ ਬੱਚਾ ਮੇਰੇ ਵਰਗਾ ਢੀਠ ਹੋ ਜਾਏ ਨਾ, ਨਾ ਕਹਿਣਾ ਮੰਨੇ, ਨਾ ਸੇਵਾ ਸਿਮਰਨ ਕਰੇ, ਤੇ ਫਿਰ ਫਿਟਕਾਰ ਵੀ ਲਾਣੀ ਪੈਂਦੀ ਹੈ। ਜਿਵੇਂ ਮਾਂ-ਬਾਪ ਬੱਚੇ ਨੂੰ ਲੜਦਾ ਵੀ ਹੈ, ਧਮਕਾਉਂਦਾ ਵੀ ਹੈ, ਇੱਥੇ ਤੱਕ ਥੱਪੜ ਵੀ ਮਾਰ ਦਿੰਦਾ ਹੈ, ਪਰ ਵੈਰੀ ਨਹੀਂ ਹੁੰਦਾ, ਭਲਾ ਚਾਹੁੰਦਾ। ਤੇ ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਇਸੇ ਤਰ੍ਹਾਂ ਜਿਵੇਂ ਕਮਲ ਦਾ ਫੁੱਲ ਪਾਣੀ ਵਿੱਚ ਰਹਿੰਦਾ, ਉਹਦੇ ਤੋਂ ਨਿਰਲੇਪ ਹੈ। ਕਹਿੰਦੇ ਜਿਵੇਂ ਮਾਂ-ਬਾਪ ਬੱਚੇ ਦੇ ਨਾਲ ਵਿਚਰਦਾ ਹੋਇਆ ਕੋਈ ਵੈਰ ਨਹੀਂ ਰੱਖਦਾ, ਕਹਿੰਦੇ ਇਸੇ ਤਰ੍ਹਾਂ ਭਾਈ ਮੈਂ ਵੀ ਇਹ ਸੇਵਕਾਂ ਨਾਲ ਕੋਈ ਵੈਰ ਨਹੀਂ, ਪਰ ਇੰਜ ਹੈ ਵੀ ਜੇ ਗੁਰੂ ਘਰ ਤੋਂ ਤਨਖਾਹ ਲੈ ਰਹੇ ਨੇ, ਗੁਰੂ ਘਰ ਤੋਂ ਬਸਤਰ ਲੈ ਰਹੇ ਨੇ, ਅੰਨ ਲੈ ਰਹੇ ਨੇ, ਘੱਟੋ ਘੱਟ ਉਹਦਾ ਮੁੱਲ ਤਾਂ ਮੋੜੇ। ਮਾਫ ਕਰਨਾ, ਅੱਜ ਕੱਲ ਇਹੀ ਦਸ਼ਾ ਹੋਈ ਪਈ ਹੈ, ਖਾਣਾ ਗੁਰੂ ਘਰ ਦਾ, ਹਾਜ਼ਰੀ ਕਿਸੇ ਦੀ, ਪਰ ਨਹੀਂ ਸਹੀ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜੇ ਕੋਈ ਸੇਵਾ ਸਿਮਰਨ ਨਾ ਕਰੇ ਤੇ ਫਿਟਕਾਰ ਵੀ ਲਾਣੀ ਪੈਂਦੀ ਹੈ, ਸਮਝਾਣਾ ਵੀ ਪੈਂਦਾ। ਜੇ ਪਿਆਰ ਨਾਲ ਨਾ ਮੰਨੇ ਤੇ ਫਿਟਕਾਰ ਨਾਲ ਸਮਝਾਣਾ ਪੈਂਦਾ। ਤੇ ਕਹਿੰਦੇ ਇਸੇ ਤਰ੍ਹਾਂ ਗੁਰਸਿੱਖ ਦਾ ਜੀਵਨ ਹੈ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਆਪ ਤਾਂ ਜਪਦਾ, ਦੂਜਿਆਂ ਨੂੰ ਵੀ ਨਾਮ ਜਪਵਾ ਦਿੰਦਾ ਹੈ, ਪਰ ਦੂਜਿਆਂ ਨੂੰ ਜੋੜਨ ਲਈ ਅਨੇਕਾਂ ਹੱਥਕੰਡੇ ਵੀ ਅਪਣਾਉਂਦਾ ਵੀ ਕਿਧਰੇ ਇਹਦਾ ਵੀ ਭਲਾ ਹੋ ਜਾਏ ਜਿਹੜਾ ਮੈਨੂੰ ਪਤਾ ਹੈ। ਵੀ ਨਹੀਂ ਵੀ ਸਿਰਫ ਆਪ ਹੀ ਭਲਾ ਪਤਾ ਹੈ ਤੇ ਆਪ ਹੀ ਜਪਣਾ, ਨਹੀਂ, ਜੋ ਆਪ ਨੂੰ ਪਤਾ ਦੂਜਿਆਂ ਨੂੰ ਵੀ ਵੰਡ ਕੇ ਛਕਾਏ। ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਨਾ, ਘਾਲ ਖਾਏ ਕਿਰਤ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ।
ਕਹਿੰਦੇ ਘਾਲ ਕਰ, ਸੇਵਾ ਸਿਮਰਨ ਕਰ, ਪਰ ਦੂਜਿਆਂ ਨੂੰ ਵੀ ਵੰਡ ਕੇ ਛਕਾ ਨਾ, ਇਕੱਲਾ ਆਪ ਨਹੀਂ। ਜਿਵੇਂ ਆਪਣੀ ਕਮਾਈ ਚੋਂ ਦਸਵੰਧ ਕੱਢਣ ਦੀ ਰੀਤ ਸਤਿਗੁਰੂ ਨਾਨਕ ਸਾਹਿਬ ਨੇ ਬਣਾਈ, ਕਹਿੰਦੇ ਘੱਟੋ ਘੱਟ ਆਪਣੀ ਕਿਰਤ ਚੋਂ ਕੱਢਦਾ ਹੈ ਤੇ ਆਪਣੇ ਸਿਮਰਨ ਚੋਂ ਵੀ ਦਸਵੰਧ ਕੱਢ ਤਾਂ ਕਿ ਕਿਸੇ ਦਾ ਭਲਾ ਵੀ ਹੋ ਸਕੇ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਸਾਚ ਨਾਮ ਮੇਰਾ ਮਨ ਲਾਗਾ।
ਕਹਿੰਦੇ ਭਾਈ ਜਿਹੜਾ ਗੁਰਸਿੱਖ ਹੈ ਨਾ, ਉਹਦਾ ਮਨ ਜਿਹੜਾ ਸੱਚ ਦੇ ਨਾਲ ਜੁੜਿਆ, ਉਹ ਦੁਨਿਆਵੀ ਗੱਲਾਂ 'ਚ ਨਹੀਂ ਰੁੱਝਦਾ। ਬਾਤੀ ਮੇਲ ਨਾ ਹੋਈ, ਗੱਲੀ ਗੱਲਾਂ ਸਿਰਜਣਹਾਰ, ਗੱਲਾਂ ਦੇ ਨਾਲ ਮਨੁੱਖ ਰੱਬ ਵੀ ਬਣ ਜਾਂਦਾ, ਪਰ ਫਰਕ ਪਤਾ ਲੱਗਦਾ ਮਨ ਤੋਂ, ਮਨ ਕੈਸੀ ਅਵਸਥਾ ਵਿੱਚ ਹੈ। ਸਾਚ ਨਾਮ, ਕਹਿੰਦੇ ਜਿਹੜਾ ਗੁਰਸਿੱਖ ਹੈ ਭਾਈ ਸੱਚੇ ਨਾਮ ਦੇ ਨਾਲ ਜੁੜਿਆ ਰਹਿੰਦਾ, ਉਹਦਾ ਮਨ ਲੱਗਿਆ ਰਹਿੰਦਾ। ਅੱਜ ਸਾਡਾ ਨਾਟਕ ਚੇਟਕ ਵਿੱਚ ਮਨ ਲੱਗਦਾ, ਇਹਦਾ ਮਤਲਬ ਸਾਡਾ ਮਨ ਹੀ ਉਹ ਜਿਹਾ ਹੋਇਆ ਪਿਆ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਜੈਸਾ ਮਨ ਜੈਸੀ ਮਨਸਾ ਤੈਸੀ ਦਸ਼ਾ, ਜਿਹੋ ਜਿਹਾ ਮਨ ਹੋਏਗਾ ਉਹੋ ਜਿਹੀ ਦਸ਼ਾ ਹੋਏਗੀ। ਹੁਣ ਮੇਰੇ ਵਰਗਾ ਛੋਟਾ ਜਿਹਾ ਐਗਜ਼ਾਮਪਲ ਸਮਝ ਲਈਏ ਇਸ ਗੱਲ ਨੂੰ, ਨੁਕਤੇ ਨੂੰ ਸਮਝਣ ਲਈ। ਮੇਰੇ ਵਰਗਾ ਕਹਿੰਦਾ ਜੀ ਮੈਂ ਬਿਮਾਰ ਹਾਂ, ਸਹੀ ਹੋਵੇ ਤਾਂ ਵੀ ਇੱਕ ਦਿਨ ਕਵੇ, ਦੋ ਦਿਨ ਕਵੇ, ਦਸ ਦਿਨ ਕਵੇ, ਮਹੀਨਾ ਕਹਿੰਦਾ ਰਹੇ ਨਾ, ਅਖੀਰ ਨੂੰ ਬਿਮਾਰ ਲਾਜ਼ਮੀ ਹੋ ਜਾਏਗਾ, ਕਿਉਂਕਿ ਜਿਹੋ ਜਿਹੀ ਮਨ ਦੀ ਦਸ਼ਾ ਹੈ ਉਹੋ ਜਿਹਾ ਸਰੀਰ ਐਕਟਿਵ ਹੋਏਗਾ, ਉਹੋ ਜਿਹੇ ਆਰਗਨਸ ਕੰਮ ਕਰਨਗੇ, ਉਹੋ ਜਿਹੀ ਮੈਂਟੈਲਿਟੀ ਕੰਮ ਕਰੇਗੀ, ਉਹੋ ਜਿਹੀ ਹਾਰਟ ਬੀਟ ਕੰਮ ਕਰੇਗੀ। ਹੁਣ ਜਿਹੋ ਜਿਹੀ ਮਨਸ਼ਾ ਬਣਾ ਲੈ। ਹੁਣ ਜਿਸ ਬੰਦੇ ਨੇ ਹੋਪ ਛੱਡ ਦਿੱਤੀ ਹੋਵੇ ਵੀ ਮੈਂ ਜਿਉਣਾ ਹੀ ਨਹੀਂ, ਤੇ ਮਾਫ ਕਰਨਾ ਦੁਨੀਆ ਦੀ ਕੋਈ ਤਾਕਤ ਨਹੀਂ ਜਿਉਂਦਾ ਰੱਖਣ ਵਾਲੀ। ਸਾਇੰਸ ਵੀ ਅੱਜ ਇਸ ਤਰੀਕ ਨੂੰ ਕਹਿੰਦੀ ਹੈ, ਦਵਾਈ ਵੀ ਉੱਥੇ ਅਸਰ ਕਰਦੀ ਹੈ ਜਿੱਥੇ ਮਨੁੱਖ ਦੀ ਹੋਪ ਹੋਵੇ। ਤੇ ਸਤਿਗੁਰੂ ਕਹਿੰਦੇ ਨੇ ਸਾਚ ਨਾਮ ਮੇਰਾ ਮਨ ਲਾਗਾ। ਕਹਿੰਦੇ ਭਾਈ ਮਨ ਸੱਚੇ ਦੇ ਨਾਲ ਲੱਗਿਆ। ਹੁਣ ਮੈਨੂੰ ਪਤਾ ਇਹ ਜਿਹੜੀਆਂ ਦੁਨਿਆਵੀ ਨਾਟਕ ਚੇਟਕ ਨੇ, ਰੰਗ ਰਲੀਆਂ ਨੇ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਕਦੇ ਰੰਗ ਤਮਾਸ਼ੇ ਦੇਖਦੀਆਂ ਨਹੀਂ ਅੱਖਾਂ ਰੱਜੀਆਂ। ਹਾਂ, ਸਿਮਰਨ ਕਰਦੇ ਰਸਨਾ ਵੀ ਥੱਕ ਜਾਂਦੀ ਹੈ, ਕੰਨ ਵੀ ਸਾਡੇ ਥੱਕ ਜਾਂਦੇ ਨੇ। ਮਾਫ ਕਰਨਾ, ਕਈਆਂ ਤੋਂ ਐਸਾ ਵੀ ਸੁਣਨ ਨੂੰ ਮਿਲਦਾ ਜੀ, katha ਸਿਮਰਨ ਦੇ ਨਾਲ ਨਾ ਸਾਡੇ ਕੰਨਾਂ 'ਚ ਕੀੜੇ ਪੈਂਦੇ ਨੇ। ਉਹ ਭਾਈ ਇਹਦਾ ਮਤਲਬ ਅਸੀਂ ਅਜੇ ਗੁਰੂ ਦੇ ਨੇੜੇ ਨਹੀਂ, ਕੋਸੋਂ ਦੂਰ ਆ। ਤੇ ਸਤਿਗੁਰੂ ਕਹਿੰਦੇ ਕਹਿੰਦੇ ਜਿਹਦਾ ਮਨ ਗੁਰੂ ਦੇ ਨਾਲ ਲੱਗ ਗਿਆ ਤੇ ਮਨਸ਼ਾ ਵੀ ਉਹਦੀ ਹੋ ਜਾਏਗੀ।
ਉਹਦਾ ਚਾਲ ਚੱਲਣ, ਬੋਲੀ, ਤੱਕਣੀ ਵੀ ਉਹੋ ਜਿਹੀ ਹੋ ਜਾਏਗੀ। ਲੋਗਣ ਸਿਉ ਮੇਰਾ ਠਾਠਾ ਵਾਗਾ, ਲੋਗਣ ਸਿਉ, ਚਾਹੇ ਮੇਰਾ ਵਿਤਕਰਾ, ਚਾਹੇ ਮੇਰਾ ਸੁਭਾਅ ਥੋੜਾ ਬਹੁਤਾ ਰੁੱਖਾ ਵੀ ਕਿਉਂ ਨਾ ਹੋਵੇ, ਪਰ ਜੇ ਕਿਸੇ ਨੂੰ ਸਿਮਰਨ ਨਾਲ ਜੋੜਨਾ, ਰੁੱਖਾ ਹੋਇਆ ਵੀ ਪ੍ਰਵਾਨ ਹੈ। ਕਿਸੇ ਦਾ ਭਲਾ ਕਰਨ ਲਈ ਰੁੱਖਾ ਹੋਇਆ ਵੀ ਪ੍ਰਵਾਨ ਹੈ। ਜਿਵੇਂ ਧੰਨ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਕਿਹਾ ਸੀ ਨਾ, ਪਹਿਲਾਂ ਆਪਣੇ ਪੁੱਤਰਾਂ ਨੂੰ ਕਿਹਾ, ਸ਼੍ਰੀ ਚੰਦ ਨੂੰ, ਲਖਮੀ ਚੰਦ ਨੂੰ, ਵੀ ਚਿੱਕੜ 'ਚ ਪੰਡ ਪਈ ਹੈ, ਪਹਿਲਾਂ ਪੰਡ ਵਢਵਾਈ ਹੈ ਪੱਠਿਆਂ ਦੀ ਗੁਰੂ ਅੰਗਦ ਲਹਿਣਾ ਸਾਹਿਬ ਜੀ ਤੋਂ, ਗੁਰੂ ਅੰਗਦ ਸਾਹਿਬ ਤੋਂ। ਭਾਈ ਲਹਿਣਾ ਨਾਮ ਸੀ ਗੁਰਤਾ ਗੱਦੀ ਮਿਲਣ ਤੋਂ ਪਹਿਲਾਂ। ਲਹਿਣੇ ਪੰਡ ਵੱਢ ਕੇ ਲਿਆ ਪੱਠਿਆਂ ਦੀ, ਲਿਆਂਦੀ ਤੇ ਸਤਿਗੁਰਾਂ ਨੇ ਠੋਡਾ ਮਾਰ ਕੇ ਚਿੱਕੜ ਵਿੱਚ ਗੇਰ ਦਿੱਤੀ। ਸ਼੍ਰੀ ਚੰਦ ਨੂੰ ਕਿਹਾ, ਲਖਮੀ ਦਾਸ ਨੂੰ ਕਿਹਾ ਭਈ ਇਹ ਪੰਡ ਚੱਕੋ। ਕਹਿੰਦੇ ਜੀ ਸਾਡੇ ਕੱਪੜੇ ਲਿਬੜ ਜਾਣਗੇ, ਹੱਦ ਹੈ ਤੁਹਾਡੀ। ਜਦੋਂ ਭਾਈ ਲਹਿਣਾ ਜੀ ਨੂੰ ਕਿਹਾ, ਕਹਿੰਦੇ ਲਹਿਣਿਆ ਪੰਡ ਚੱਕ, ਕਹਿੰਦੇ ਜੀ ਸੱਤ ਬਚਨ। ਸੁਭਾਅ ਸਤਿਗੁਰਾਂ ਦਾ ਰੁੱਖਾ ਨਹੀਂ ਸੀ, ਉਹ ਇੱਕ ਪਰਖ ਸੀ। ਤੇ ਸਤਿਗੁਰਾਂ ਨੇ ਪਰਖਣ ਵਾਸਤੇ ਲਹਿਣਾ ਭਾਈ ਲਹਿਣਾ ਜੀ ਨੂੰ ਕਿਹਾ ਤੇ ਚਿੱਟੇ ਬਸਤਰ ਪਾਏ ਨੇ, ਦੁੱਧ ਵਰਗੇ ਕੱਪੜੇ ਸਾਫ਼ ਨੇ। ਜਦੋਂ ਪੰਡ ਚੱਕੀ ਹੈ ਤਾਂ ਸਾਰੇ ਪੰਡ ਛਿੱਟੇ ਭਿੱਜ ਗਏ ਨੇ, ਸਾਰੇ ਕੱਪੜੇ ਗੰਦੇ ਮੈਲੇ ਹੋ ਗਏ ਨੇ। ਸ਼੍ਰੀ ਚੰਦ ਤੇ ਲਖਮੀ ਦਾਸ ਦੇ ਬਚਨ ਸਨ, ਸਾਡਾ ਬਾਪੂ ਪਾਗਲ ਹੋ ਗਿਆ, ਪਹਿਲਾਂ ਪੱਠਿਆਂ ਦੀ ਪੰਡ ਵਢਾਈ ਹੈ ਤਾਂ ਹੁਣ ਸਿਟਵਾ ਦਿੱਤੀ ਚਿੱਕੜ 'ਚ, ਤੇ ਹੁਣ ਚੁਕਵਾਈ ਜਾਂਦਾ, ਹੱਦ ਹੈ ਇਹਦੀ। ਪਰ ਪਰਖਣ ਲਈ ਥੋੜਾ ਕਰੜਾ ਵੀ ਹੋਣਾ ਪੈਂਦਾ ਹੈ। ਜਿਵੇਂ ਘੁਮਿਆਰ ਭਾਂਡਾ ਘੜਦਾ ਨਾ, ਠੋਕਰ ਮਾਰਦਾ ਉਹਨੂੰ ਸਖਤ ਕਰਨ ਵਾਸਤੇ, ਨਾ ਕਿ ਤੋੜਨ ਵਾਸਤੇ। ਤੇ ਸਤਿਗੁਰੂ ਕਹਿੰਦੇ ਨੇ ਲੋਗਣ ਸਿਉ ਮੇਰਾ ਠਾਠਾ ਬਾਗਾ, ਲੋਕਾਂ ਨੇ ਮੰਨ ਲਿਆ ਵੀ ਮੇਰਾ ਸੁਭਾਅ ਥੋੜਾ ਰੁੱਖਾ ਹੈ, ਪਰ ਭਲਾ ਕਰਨ ਵਾਸਤੇ ਹੈ, ਮਾੜਾ ਕਰਨ ਵਾਸਤੇ ਨਹੀਂ। ਮੁਖ ਕੀ ਬਾਤ ਸਗਲ ਸਿਉ ਕਰਤਾ, ਜਿਹੜੀ ਮੇਰੀ ਮੁੱਖ 'ਚ ਗੱਲ ਆਈ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਲੋ ਇਹ ਜ਼ਿਕਰ ਆਇਆ ਸੀ ਵੀ ਸੇਵਾ ਨਹੀਂ ਕਰਦੇ, ਖਾ ਗੁਰੂ ਘਰ ਦਾ ਰਹੇ, ਉਹ ਵਾਰਤਾ ਕਹਿ ਦਿੱਤੀ। ਕਹਿੰਦੇ ਗੁਰਸਿੱਖ ਵੀ ਐਸਾ ਹੈ ਜੋ ਮੁਖ ਵਿੱਚ ਆਂਦਾ ਹੈ, ਜੋ ਕਿਉਂਕਿ ਉਹਨਾਂ ਦੀ ਜਿਨ ਮਨ ਹੋਰ ਮੁਖ ਹੋਰ ਸੇ ਕੰਢੇ ਕੱਟਿਆ, ਉਹਨਾਂ ਦੀ ਅਵਸਥਾ ਨਹੀਂ ਹੁੰਦੀ ਵੀ ਮਨ ਹੋਰ ਹੋਵੇ ਤੇ ਮੁਖ 'ਚ ਹੋਰ ਹੋਵੇ, ਨਹੀਂ, ਉਹਨਾਂ ਦਾ ਮਨ 'ਚ ਵੀ ਉਹੀ ਉਹ ਗੱਲ ਹੈ ਜਿਹੜੀ ਉਹਨਾਂ ਦੇ ਮੁਖ ਤੇ ਗੱਲ ਹੈ। ਤੇ ਕਹਿੰਦੇ ਗੁਰਸਿੱਖ ਮੁਖ ਕੀ ਬਾਤ ਸਗਲ ਸੋ ਕਹਤਾ, ਜਿਹੜੀ ਮੁਖ ਤੇ ਹੈ, ਮਨ ਵਿੱਚ ਹੈ, ਉਹ ਸਾਰਿਆਂ ਨਾਲ ਵਾਰਤਾ ਸਾਂਝੀ ਕਰ ਦਿੰਦਾ। ਜੀ ਸੰਗ ਪ੍ਰਭ ਆਪਣਾ ਧਰਤਾ, ਪਰ ਜਿਹੜਾ ਆਪਣਾ ਜਿੰਦ ਹੈ, ਆਪਣਾ ਸੁਰਤੀ ਹੈ, ਉਹ ਪ੍ਰਭ ਆਪਣਾ ਤਰਤਾ, ਆਪਣੇ ਪਰਮਾਤਮਾ ਨਾਲ ਜੋੜਨੀ ਕਰਦਾ, ਧਰਨੀ ਕਰਦਾ। ਸ਼ਬਦ ਸੁਰਤ ਸੁਣ, ਸ਼ਬਦ ਗੁਰੂ ਸੁਰਤ ਤੁਨ ਚੇਲਾ, ਸੁਰਤ ਗੁਰੂ ਦੇ ਸ਼ਬਦ ਦੇ ਵਿੱਚ ਜੋੜਦਾ, ਸੁਰਤ ਨਹੀਂ ਤੋੜਦਾ, ਸੁਰਤ ਨਹੀਂ ਖੰਡਦਾ। ਦੀਸ ਆਵਤ ਹੈ ਬਹੁਤ ਬਿਹਾਲਾ। ਕਹਿੰਦੇ ਭਾਈ ਦਿਸਦਾ ਹੈ ਵੀ ਬੰਦਾ ਬੜਾ ਕ੍ਰੋਧ ਵਿੱਚ ਹੈ। ਐਸੇ ਸੰਤ ਮਹਾਂਪੁਰਸ਼ ਵੀ ਹੋਏ ਨੇ, ਪਰ ਕਿਸੇ ਨਾਲ ਜੇ ਗੁੱਸੇ ਵੀ ਹੋਏ ਤਾਂ ਉਹਦੇ ਭਲੇ ਵਾਸਤੇ। ਤੇ ਧੰਨ ਗੁਰੂ ਨਾਨਕ ਸਾਹਿਬ ਭਾਈ ਲਹਿਣਾ ਜੀ ਨੂੰ ਅਨੇਕਾਂ ਵਾਰ ਪ੍ਰਤਾੜਨਾ ਵੀ ਕੀਤਾ ਸਤਿਗੁਰਾਂ ਨੇ, ਗੁਰੂ ਨਾਨਕ ਸਾਹਿਬ ਨੇ, ਪਰ ਮਾੜੇ ਲਈ ਨਹੀਂ, ਭਲੇ ਵਾਸਤੇ। ਅੱਜ ਗੁਰੂ ਨਾਨਕ ਦੀ ਗੱਦੀ ਦੇ ਦੂਜੇ ਵਾਰਸ ਗੁਰੂ ਅੰਗਦ ਦੇਵ ਜੀ, ਤੇ ਇਹਨਾਂ ਨੂੰ ਨਮਸਕਾਰ ਕਰਦੇ ਹਾਂ। ਗੁਰੂ ਰਾਮਦਾਸ ਜੀ ਨੇ ਸੇਵਾ ਲਾਈ ਗੁਰੂ ਅਮਰਦਾਸ ਜੀ ਦੀ। ਉਮਰ 'ਚ ਕਿਧਰੇ ਵਧੀਕ ਉਮਰ ਹੈ, ਵਡੇਰੇ ਨੇ ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਤੋਂ, ਪਰ ਸੇਵਾ ਲਾਈ, ਸੱਤ ਗੱਜ ਕੇ ਮੰਨਿਆ। ਤੇ ਉਹੀ ਜਿਹੜਾ ਰੁੱਖਾ ਸੁਭਾਅ ਸੀ, ਉਸੇ ਦੀ ਬਦੌਲਤ ਜਦੋਂ ਸੇਵਾ ਕੀਤੀ ਹੈ ਨਾ ਗੁਰੂ ਅਮਰਦਾਸ ਜੀ ਨੇ ਸ਼ਰਧਾ ਭਾਵਨਾ ਦੇ ਨਾਲ, ਤੇ ਉਸੇ ਸੇਵਾ ਨੇ ਬਖਸ਼ਿਸ਼ਾਂ ਵੀ ਦਵਾ ਦਿੱਤੀਆਂ। ਬਿਰਧ ਅਵਸਥਾ 'ਚ ਗੁਰੂ ਅਮਰਦਾਸ ਜੀ ਨੂੰ ਗੁਰਤਾਈ ਗੱਦੀ ਮਿਲੀ ਹੈ, ਪਰ ਬਖਸ਼ਿਸ਼ਾਂ ਦੇ ਰਹਿਮਤਾਂ ਦੇ ਪੁੰਜ, ਜਿਹਨੂੰ ਅਮਰੂ ਨਿਥਾਵਾਂ ਕਿਹਾ, ਪਰ ਥਾਂ ਦੇਣ ਵਾਲੇ ਬਣੇ ਨੇ ਸਭ ਨੂੰ। ਕਹਿੰਦੇ ਮੁਖ ਕੀ ਬਾਤ ਦੀਸ ਆਵਤ ਹੈ ਬਹੁਤ ਪਿਹਾਲਾ। ਹੋ ਸਕਦਾ ਹੈ ਵੀ ਸਾਡੇ ਭਾਣੇ ਕਿਸੇ ਦਾ ਰੂਪਾ ਸੁਭਾਅ ਰੁੱਖਾ ਹੋਵੇ, ਕੋਈ ਮੇਰੇ ਵਰਗਾ ਕਹੇ ਓਏ ਸੇਵਾ ਕਰ, ਪਰ ਮੇਰੇ ਵਰਗੇ ਨੂੰ ਗੁੱਸਾ ਵੀ ਲੱਗ ਜਾਂਦਾ ਵੀ ਮੈਨੂੰ ਕਿਉਂ ਕਿਹਾ ਸੇਵਾ ਦਾ। ਪਰ ਉਹ ਸੇਵਾ ਪਿੱਛੇ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਭਲਾ ਜ਼ਰੂਰ ਹੋਏਗਾ। ਸਗਲ ਚਰਨ ਕੀ ਇਉ ਮਨ ਰਾਲਾ। ਕਹਿੰਦੇ ਭਾਈ ਸਗਲ ਚਰਨ, ਪਰ ਇੰਨਾ ਯਾਦ ਰੱਖੀ ਜਿਹੜਾ ਵੀ ਗੁਰਸਿੱਖ ਹੈ ਸਾਰਿਆਂ ਦੇ ਚਰਨ ਧੂੜ ਲੋਚਦਾ ਹੈ। ਧੰਨ ਸ਼੍ਰੀ ਗੁਰੂ ਬਾਬਾ ਕਬੀਰ ਸਾਹਿਬ ਨੇ ਵੀ ਕਿਹਾ ਨਾ, ਕਬੀਰ ਸੁਪਨੇ ਹੂੰ ਬਰੜਾਏ ਕੈ, ਜੇ ਮੁਖ ਨਿਕਸੈ ਰਾਮ, ਤਾਕੇ ਪੱਗ ਹੀ ਪਾਣੀ ਹੀ ਮੇਰੇ ਤਨ ਕੋ ਚਾਮ। ਸੁਪਨੇ ਵਿੱਚ ਵੀ ਕੋਈ ਵਾਹਿਗੁਰੂ ਸਿਮਰਨ ਕਰ ਲੈ ਨਾ ਸੁਪਨੇ ਵਿੱਚ, ਤਾਂ ਅਵਸਥਾ ਵਿਰਲੇ ਦੀ ਬਣਦੀ ਹੈ, ਕਿਉਂਕਿ ਮੇਰੇ ਵਰਗਾ ਸਾਰਾ ਦਿਨ ਨਿੰਦਿਆ ਚੁਗਲੀ ਤੋਂ ਨਹੀਂ ਬਚਦਾ, ਨਿੰਦਿਆ ਚੁਗਲੀ, ਈਰਖਾ, ਦਵੈਸ਼, ਬੇਈਮਾਨੀ, ਚੋਰੀ, ਠੱਗੀ ਯਾਰੀ ਕਰਦਾ ਰਹਿੰਦਾ। ਫਿਰ ਸ਼ਾਮ ਨੂੰ ਕਿੱਥੇ ਸਿਮਰਨ ਚੱਲੇਗਾ? ਜੋ ਦਿਨੇ ਕਮਾਇਆ ਉਹੀ ਰਾਤ ਨੂੰ ਚੱਲੇਗਾ, ਕਿਉਂਕਿ ਜੋ ਕੌਂਸ਼ੀਅਸ ਮਾਈਂਡ ਕਰਦਾ ਸਬਕੌਂਸ਼ੀਅਸ ਮਾਈਂਡ ਉਹਦਾ ਬੈਕਅਪ ਜ਼ਰੂਰ ਰੱਖਦਾ, ਤੇ ਉਹੀ ਰਾਤ ਨੂੰ ਚੱਲਦਾ। ਸੁਪਨਾ ਹੋਰ ਕੁਝ ਨਹੀਂ ਆਂਦਾ, ਜਿੱਥੇ ਸਾਡੀ ਦਿਨੇ ਸੁਰਤੀ ਟਿਕੀ ਹੁੰਦੀ ਹੈ ਨਾ, ਉਹੀ ਰਾਤ ਨੂੰ ਚੱਲਦੀ ਰਹਿੰਦੀ ਹੈ। ਫਿਰ ਜਿਨ੍ਹਾਂ ਨੇ ਦਿਨੇ ਜਾਗਦਿਆਂ ਸਿਮਰਨ ਕੀਤਾ ਹੋਵੇ, ਰਾਤ ਨੂੰ ਉਹਨਾਂ ਦਾ ਹੀ ਸਿਮਰਨ ਚੱਲਦਾ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਸੁਪਨੇ 'ਚ ਜਿਹੜਾ ਬਰੜਾ ਲਵੇ ਨਾ, ਸਿਮਰਨ ਕਰ ਦਵੇ, ਤੇ ਮੇਰਾ ਇੰਜ ਜੀ ਕਰਦਾ ਹੈ ਮੇਰੇ ਤਨ ਕੋ ਚਾਮ, ਮੇਰੀ ਤਨ ਦੀ ਚਮੜੀ ਉਧੇੜ ਕੇ ਜੁੱਤੀ ਬਣਾ ਕੇ ਉਹਦੇ ਚਰਨਾਂ ਵਿੱਚ ਪਾ ਦਿਆਂ, ਉਹਦੇ ਚਰਨਾਂ ਵਿੱਚ ਪਾ ਦਿਆਂ ਐਸੇ ਸਿੱਖ ਦੇ ਜਿਹਨੇ ਸੁਪਨੇ ਵਿੱਚ ਵੀ ਨਾਮ ਜਪਿਆ। ਸਗਲ ਚਰਨ ਕੀ ਇਹੋ ਮਨ ਰਾਲਾ, ਕਹਿੰਦੇ ਮੇਰਾ ਮਨ ਸਾਰਿਆਂ ਦੇ ਚਰਨ ਧੂੜ ਲੋਟਦਾ ਹੈ, ਪਰ ਦੇਖਣ ਨੂੰ ਸੁਭਾਅ ਕਰੜਾ ਦਿਖਦਾ ਹੈ।
ਨਾਨਕ ਜਨ ਗੁਰ ਪੂਰਾ ਪਾਇਆ।
ਕਹਿੰਦੇ ਦਾਸ ਨਾਨਕ ਨੇ, ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਹਿੰਦੇ ਦਾਸ ਨਾਨਕ ਨੇ ਪੂਰਾ ਗੁਰੂ ਪਾਇਆ ਹੈ। ਪਾ ਲਿਆ ਕਿਉਂ? ਕਿਉਂਕਿ ਮੈਂ ਮੈਂ ਗੁਰੂ ਦੀ ਗੱਲ ਮੰਨੀ ਹੈ। ਜਿਵੇਂ ਮਾਂ-ਬਾਪ ਦਾ ਸੁਭਾਅ ਜ਼ਰੂਰ ਬੱਚੇ ਲਈ ਰੁੱਖਾ ਹੁੰਦਾ, ਪਰ ਜਿੰਨਾ ਉਹਨਾਂ ਦਾ ਰੁੱਖਾ ਸੁਭਾਅ ਹੁੰਦਾ, ਪਿਆਰ ਵੀ ਉਹ ਤੋਂ ਕਿਤੇ ਵਧੀਕ ਹੁੰਦਾ ਮਾਂ-ਬਾਪ ਦਾ ਆਪਣੇ ਬੱਚੇ ਪ੍ਰਤੀ। ਕੋਈ ਵੈਰ ਨਹੀਂ ਹੁੰਦਾ। ਜੇ ਸਾਨੂੰ ਦੁੱਖ ਆਇਆ ਨਾ ਕਿਤੇ, ਅਸੀਂ ਇਹ ਨਾ ਕਹੀਏ ਵੀ ਪਰਮਾਤਮਾ ਦਾ ਕੋਈ ਵੈਰ ਹੈ, ਉਹ ਨਹੀਂ ਭਾਈ, ਉਹ ਦੁੱਖ ਵੀ ਕੁਝ ਦਿਖਾਉਣ ਵਾਸਤੇ ਆ ਜਾਂਦਾ ਹੈ। ਦੁੱਖ ਆਪਣੇ ਪਰਾਏ ਦੀ ਪਛਾਣ ਕਰ ਜਾਂਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਦਾਰੂ ਦਾ ਕੰਮ ਕਰਦਾ, ਕਿਉਂਕਿ ਦੁੱਖ ਦੇ ਵਿੱਚ, ਵਿਪਤਾ ਦੇ ਵਿੱਚ ਤੈਨੂੰ ਪਤਾ ਲੱਗ ਜਾਂਦਾ ਕਿਹੜਾ ਤੇਰਾ ਹੈ ਤੇ ਕਿਹੜਾ ਬਗਾਨਾ ਹੈ। ਸੱਤ ਪਰਾਏ ਦਾ ਤੇ ਆਪਣੇ ਦਾ ਫਰਕ। ਕਈ ਐਸੇ ਨੇ ਭੇਖ ਪਾ ਕੇ ਆਪਣਾ ਕਹਿੰਦੇ ਨੇ, ਪਰ ਵਿਪਤਾ ਪਏ, ਵਿਪਤ ਪਰੀ ਸਭ ਹੀ ਸੰਗ ਛੱਡਤ ਕਹੂ ਨ ਆਵਤ ਨੇੜੇ, ਨੇੜੇ ਨਹੀਂ ਢੁਕਦੇ। ਵੀ ਮਤਾ ਕਿਤੇ ਕੋਈ ਪੈਸਾ ਮੰਗ ਲੇ, ਮਤਾ ਕਿਤੇ ਕੋਈ ਸੇਵਾ ਦਾ ਕਹਿ ਦੇ, ਕੰਮ ਦਾ ਕਹਿ ਦੇ। ਪਰ ਸਤਿਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੈਂ ਗੁਰੂ ਦੇ ਬਚਨਾਂ ਨੂੰ ਮੰਨ ਕੇ, ਚਾਹੇ ਰੁੱਖੇ ਨੇ, ਜਦੋਂ ਗੁਰੂ ਦੇ ਬਚਨਾਂ ਨੂੰ ਮੰਨਿਆ ਨਾ, ਘੁਮਿਆਰ ਭਾਂਡੇ ਨੂੰ ਘੜਦਾ, ਸੇਕ ਲਾਉਂਦਾ, ਉਹਨੂੰ ਪਕਾਉਣ ਵਾਸਤੇ ਆਵੇ ਵਿੱਚ। ਉਹ ਜੇ ਗੁਰੂ ਵੀ ਸ਼ਬਦ ਦਾ ਦੁੱਖ ਰੂਪੀ ਸੇਕ ਲਾਉਂਦਾ ਹੈ ਨਾ, ਤੇਰੇ ਮਨ ਨੂੰ ਆਵੇ ਚ ਪੱਕਾ ਕਰਨ ਵਾਸਤੇ ਲਾਉਂਦਾ ਹੈ, ਕੋਈ ਵੈਰ ਨਹੀਂ ਹੈ। ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਵੈਰ ਨਹੀਂ ਹੈ, ਸਾਂਭਦਾ, ਪਰ ਕੁਝ ਜਾਣੂ ਕਰਾਉਣ ਵਾਸਤੇ ਫਿਟਕਾਰ ਵੀ ਲਾ ਦਿੰਦਾ ਹੈ।
ਅੰਤਰ ਬਾਹਰ ਏਕ ਦਿਖਾਇਆ।
ਕਹਿੰਦੇ ਹੁਣ ਮੈਂ ਗੁਰੂ ਪੂਰਾ ਪਾ ਲਿਆ ਹੈ, ਜਿਹਨੇ ਮੈਨੂੰ ਅੰਦਰ ਬਾਹਰ ਹਰ ਵੇਲੇ ਜਹ ਜਹ ਪੇਖੋ ਤਹ ਦੂਰ ਦੂਰ ਕਤੋ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਜਿੱਥੇ ਕਿੱਥੇ ਦੇਖਦਾ ਮੈਨੂੰ ਪ੍ਰਮਾਤਮਾ ਦੇ ਦੀਦਾਰਾ ਅੰਕਸ਼ ਹੀ ਦਿਖਦਾ, ਉਹਦਾ ਹੀ ਰੂਪ ਤੱਕਣਾ ਕਰਦਾ ਤੇ ਉਹਦਾ ਹੀ ਅੰਤਰ ਬਾਹਰ ਦੁਨੀਆ 'ਚ ਵਿਚਰਦਿਆਂ ਵੀ ਅੰਤ ਅੰਕਰ ਅੰਤਰਮੁਖੀ ਅੰਕਸ 'ਚ ਵੀ ਉਹਦਾ ਹੀ ਦੀਦਾਰਾ ਹੁੰਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ।